ਵੀ ਕਿਸੇ ਤੋਂ ਪੈਸੇ ਉਧਾਰ ਨਾ ਲਵੋ। ਇੱਕ ਤੇ ਤੁਸੀਂ ਹਰ ਰੋਜ਼ ਉਹਨੂੰ ਸੋਚ-ਸੋਚ ਕੇ ਕਿ ਸਾਡੇ ਸਿਰ ਤੇ ਕਰਜ਼ਾ।
ਆ ਭੈਣ ਜੀ ਨੇ ਅ, ਗੱਲ ਕਾਫੀ ਹੱਦ ਤੱਕ ਠੀਕ ਕੀਤੀ, ਸਹੀ ਕੀਤੀ ਹੈ, ਤੇ ਬਟ ਮੈਂ ਇੱਥੇ ਇੱਕ ਦੋ ਗੱਲਾਂ ਨਾਲ ਇਹਨਾਂ ਨਾਲ ਡਿਸਐਗਰੀ ਕਰਾਂਗਾ। ਇਹਨਾਂ ਨੇ ਕਿਹਾ ਕਿ ਕਦੇ ਵੀ ਕਿਸੇ ਤੋਂ ਪੈਸਾ ਉਧਾਰ ਨਾ ਲਓ, ਕਿਉਂਕਿ ਅਗਰ ਤੁਸੀਂ ਫਿਰ ਕਦੇ ਪੇਮੈਂਟ ਮਿਸ ਕਰ ਦਿੰਦੇ ਆ, ਪੈਸੇ ਮੁੜਦੇ ਨਹੀਂ ਤੁਹਾਡੇ ਕੋਲੋਂ, ਤਾਂ ਇੱਕ ਤਾਂ ਤੁਸੀਂ ਡਿਪਰੈਸ਼ਨ 'ਚ ਰਹਿੰਦੇ ਆ, ਠੀਕ ਹੈ, ਅਤੇ ਦੂਜਾ ਕੀ ਹੁੰਦਾ ਹੈ ਕਿ ਤੁਹਾਡੇ ਰਿਲੇਸ਼ਨਸ ਹੁੰਦੇ ਆ ਉਸ ਇਨਸਾਨ ਨਾਲ, ਉਹ ਕਿਤੇ ਨਾ ਕਿਤੇ ਖਰਾਬ ਹੋ ਜਾਂਦੇ ਆ। ਪਰ ਇੱਥੇ ਥੋੜ੍ਹੀ ਇਹ ਗਲਤੀ ਕੀ ਕਰ ਗਏ, ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗਾ ਕਿ ਹਾਂ, ਜਿਹੜਾ ਪੈਸਾ ਲੈਣਾ ਅਤੇ ਦੇਣਾ ਇੱਕ ਦੁਨੀਆਂਦਾਰੀ, ਕਬੀਲਦਾਰੀ ਹੈ ਨਾ, ਇਹ ਲੈਣ ਦੇਣ ਬਣਿਆ ਰਹਿੰਦਾ ਆ। ਅਗਰ ਮੇਰੇ 'ਤੇ ਕਿਸੇ ਨੂੰ ਲੋੜ ਹੈਗੀ ਆ ਤਾਂ ਕੱਲ੍ਹ ਨੂੰ ਚਲੋ ਮੈਨੂੰ ਕਿਸੇ 'ਤੇ ਲੋੜ ਹੋ ਸਕਦੀ ਆ। ਦੂਜੀ ਗੱਲ ਇਹ ਇਹਨਾਂ ਨੇ ਕਿਹਾ ਕਿ ਕਦੇ ਕਿਸੇ ਤੋਂ ਪੈਸੇ ਉਧਾਰੇ ਨਾ ਲਓ, ਪਰ ਮੈਂ ਮੇਰਾ ਕੀ ਮੰਨਣਾ ਆ, ਜੋ ਮੇਰਾ ਆਪਣਾ ਜ਼ਿੰਦਗੀ ਦਾ ਤਜ- ਤਜ- ਤਜਰਬਾ ਆ, ਕਿ ਪੈਸੇ ਉਧਾਰ ਉਧਾਰੇ ਲਓ ਨਾ, ਇਹ ਗਲਤ ਹੈ, ਸਗੋਂ ਕਿ ਪੈਸੇ ਉਧਾਰੇ ਦਿਓ ਨਾ। ਕਿਉਂ ਜਿੱਦਾਂ ਇਹਨਾਂ ਨੇ ਕਿਹਾ ਕਿ ਜਿਹੜਾ ਲੈਣ ਵਾਲਾ ਮਤਲਬ ਕਿ ਇੱਕ ਡਿਪਰੈਸ਼ਨ 'ਚ ਰਹਿੰਦਾ ਹੈ ਜਾਂ ਉਹ ਮਤਲਬ ਕਿ ਸੋਚਦਾ ਹੈ ਕਿ ਯਾਰ ਮੈਂ ਪੈਸੇ ਦੇਣੇ ਆ, ਹੈ ਨਾ। ਉਹ ਅੱਜ ਦਾ ਟਾਈਮ ਇਹ ਆ ਕਿ ਅੱਜ ਕੱਲ੍ਹ ਲੈਣ ਵਾਲਾ ਨਹੀਂ ਸੋਚਦਾ ਇਹ ਗੱਲਾਂ, ਦੇਣ ਵਾਲਾ ਸੋਚਦਾ ਆ। ਦੇਣ ਵਾਲੇ ਟੈਨਸ਼ਨ ਹੁੰਦੀ ਆ ਕਿ ਯਾਰ ਜਿਹੜਾ ਮੈਂ ਪੈਸਾ ਦਿੱਤਾ ਸੀਗਾ ਫਲਾਣੇ ਨੂੰ, ਮੈਨੂੰ ਉਹ ਮੁੜ ਵੀ ਆਊਗਾ। ਅਤੇ ਕਿਉਂਕਿ ਜਦੋਂ ਲ- ਲੈਣ ਵਾਲੇ ਨੇ ਪੈਸੇ ਲੈਣੇ ਹੁੰਦੇ, ਉਦੋਂ ਤਾਂ ਬੜੀਆਂ ਮਿੰਨਤਾਂ ਕਰੇਗਾ, ਯਾਰ ਟਾਈਮ ਸਾਰ 'ਤੇ ਯਾਰ, ਇੱਥੇ ਪੈਸੇ ਚਾਹੀਦੇ, ਉੱਥੇ ਚਾਹੀਦੇ ਆ, ਅਤੇ ਦੇਣ ਵਾਲਾ ਵੀ ਸੋਚਦਾ ਚਲੋ ਯਾਰ ਮੇਰੇ ਚਲੋ ਅਕਾਊਂਟ 'ਚ ਪੈਸੇ ਪਏ ਹੀ ਆ, ਚਲੋ ਮੈਂ ਲੈ ਲਾ ਭਰਾਵਾ, ਆਪਣਾ ਟਾਈਮ ਸਾਰ ਲਾ ਨਾ, ਜਦੋਂ ਲੋੜ ਹੋਏਗੀ ਤਾਂ ਮੈਨੂੰ ਦੱਸ ਦੇਈਂ, ਮੈਂ ਤੈਨੂੰ ਦੱਸਾਂਗਾ, ਤੂੰ ਮੈਨੂੰ ਵਾਪਸ ਕਰ ਦੇਈਂ। ਪਰ ਜਦੋਂ ਦੇਣ ਵਾਲੇ ਨੂੰ ਪੈਸੇ ਦੀ ਲੋੜ ਹੁੰਦੀ ਹੈ ਅਤੇ ਜਿਸ ਤਰੀਕੇ ਨਾਲ ਦੇਣ ਵਾਲਾ ਮਿੰਨਤਾਂ ਕਰਦਾ ਹੈ, ਫੋਨ ਕਰਦਾ, ਉਹ ਵਿਚਾਰੇ ਦਾ ਫੋਨ ਹੀ ਨਹੀਂ ਅਗਲਾ ਅਟੈਂਡ ਕਰਦਾ ਮੂਹਰੇ ਜਿਹਨੇ ਪੈਸੇ ਲਏ ਹੁੰਦੇ ਆ। ਉਹ ਤੁਸੀਂ ਦੇਣ ਵਾਲੇ ਨੂੰ ਪੁੱਛ ਕੇ ਦੇਖੋ। ਲੱਗਦਾ ਹੈ ਭੈਣ ਜੀ ਨੇ ਕਦੇ ਕਿਸੇ ਨੂੰ ਪੈਸੇ ਉਧਾਰੇ ਦਿੱਤੇ ਨਹੀਂ ਹੋਣੇ, ਤਾਂ ਸ਼ਾਇਦ ਇਹਨਾਂ ਨੂੰ ਇਸ ਗੱਲ ਦਾ ਐਕਸਪੀਰੀਅੰਸ ਨਹੀਂ ਹੈਗਾ। ਦੂਜੀ ਗੱਲ ਇਹ ਵੀ ਹੈ ਕਿ ਜਿਹੜਾ ਲੈਣ ਲੈਣ ਵਾਲਾ ਹੁੰਦਾ ਨਾ, ਅਗਰ ਲੈਣ ਵਾਲੇ ਨੇ ਪੈਸੇ ਦੇਣੇ ਆ ਵਾਪਸ ਤਾਂ ਰਿਸ਼ਤੇ ਬਚ ਸਕਦੇ ਆ, ਪਰ ਪਰ ਜਿਹੜਾ ਲੈਣ ਵਾਲਾ ਹੁੰਦਾ ਆ ਉਹਨੂੰ ਤਾਂ ਫਿਕਰ ਹੀ ਨਹੀਂ ਹੁੰਦੀ ਰਿਸ਼ਤਿਆਂ ਦੀ। ਅਗਲਾ ਕਹਿੰਦਾ ਯਾਰ ਠੀਕ ਆ, ਮੇਰਾ ਟਾਈਮ ਸਰ ਗਿਆ ਸੀਗਾ, ਮੈਂ ਹੁਣ ਇਨਸਾਨ ਇਸ ਬੰਦੇ ਤੋਂ ਕੀ ਲੈਣਾ ਹੈ, ਠੀਕ ਨਹੀਂ। ਉਹਦਾ ਫੋਨ ਵੀ ਨਹੀਂ ਅਟੈਂਡ ਕਰੇਗਾ, ਜੇ ਤੁਸੀਂ ਉਹਦੇ ਘਰ ਵੀ ਚੱਲ ਜਾਓਗਾ ਡੋਰ ਨਹੀਂ ਖੋਲ੍ਹੂਗਾ, ਠੀਕ ਆ। ਅਤੇ ਜੇ ਕਦੇ ਮੁੜ ਕੇ ਮਤਲਬ ਭੁੱਲ ਭੁਲੇਖੇ ਉਹਨੇ ਪੈਸੇ ਦੇ ਵੀ ਦਿੱਤੇ ਤਾਂ ਇੱਦਾਂ ਤੁਹਾਡੇ 'ਤੇ ਅਹਿਸਾਨ ਜਤਾ ਕੇ ਤੁਹਾਨੂੰ ਪੈਸੇ ਵਾਪਸ ਕਰੇਗਾ ਨਾ, ਕਿ ਮਤਲਬ ਕਿ ਤੁਸੀਂ ਕਿ ਉਹਨੇ ਅਹਿਸਾਨ ਕੀਤਾ ਆ ਕਿ ਤੁਹਾਨੂੰ ਤੁਹਾਡੇ ਪੈਸੇ ਵਾਪਸ ਵਾਪਸ ਕਰਕੇ, ਪਰ ਤੁਸੀਂ ਉਹਦੇ ਉੱਪਰ ਕਦੇ ਅਹਿਸਾਨ ਨਹੀਂ ਕੀਤਾ ਸੀਗਾ। ਅਤੇ ਬਾਕੀ ਤੁਹਾਡੀ ਹੋ ਸਕਦਾ ਕੁਛ ਅਲੱਗ ਰਾਏ ਹੋਵੇ, ਹੋ ਸਕਦਾ ਕਿ ਤੁਸੀਂ ਭੈਣ ਜੀ ਜਿਹੜੇ ਆਪਣੇ ਆ ਵੀਡੀਓ ਹੁਣੇ ਦੇ ਕੇ ਗਏ ਆ, ਬੋਲ ਕੇ ਗਏ, ਇਹਨਾਂ ਜ਼ਿਆਦਾ ਐਗਰੀ ਕਰਦੇ ਹੋਵੋ, ਬਟ ਚਲੋ ਆਪਣੀ ਆਪਣੀ ਓਪੀਨੀਅਨ ਆ, ਠੀਕ ਹੈ ਜੀ। ਓਕੇ, ਬਾਏ ਜੀ।